ਪੰਜਾਬ ਦੀ ਰਾਜਨੀਤੀ ਇੱਕ ਵਾਰ ਫਿਰ ਮੋੜ ਲੈ ਰਹੀ ਹੈ ਅਤੇ ਇਸ ਵਾਰ ਉੱਤਰੀ ਵਿਧਾਨ ਸਭਾ ਹਲਕਾ ਕੇਂਦਰ ਵਿੱਚ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਹਾਲੀਆ ਫੈਸਲਿਆਂ ਨੇ ਨਵੇਂ ਸਮੀਕਰਨ ਖੜ੍ਹੇ ਕੀਤੇ ਹਨ। ਸੀਨੀਅਰ ਨੇਤਾ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ 5 ਸਾਲਾਂ ਲਈ ਪਾਰਟੀ ਵਿੱਚੋਂ ਕੱਢੇ ਜਾਣ ਤੋਂ ਕੁਝ ਦਿਨ ਬਾਅਦ ਆਮ ਆਦਮੀ ਪਾਰਟੀ ਨੇ ਇੱਕ ਹੈਰਾਨੀਜਨਕ ਫੈਸਲਾ ਲਿਆ ਹੈ ਅਤੇ ਕਰਮਜੀਤ ਸਿੰਘ ਰਿੰਟੂ ਨੂੰ ਉੱਤਰੀ ਵਿਧਾਨ ਸਭਾ ਹਲਕੇ ਦਾ ਇੰਚਾਰਜ ਨਿਯੁਕਤ ਕੀਤਾ ਹੈ। ਇਹ ਨਿਯੁਕਤੀ ਸਿਰਫ ਇੱਕ ਸੰਗਠਨਾਤਮਕ ਫੇਰਬਦਲ ਨਹੀਂ ਹੈ, ਸਗੋਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਲਈ ਰਣਨੀਤੀ ਦਾ ਹਿੱਸਾ ਮੰਨਿਆ ਜਾ ਰਿਹਾ ਹੈ। ਹੁਣ ਇਹ ਦੇਖਣਾ ਦਿਲਚਸਪ ਹੋਵੇਗਾ ਕਿ ਪਾਰਟੀ ਇਸ ਨਿਯੁਕਤੀ ਨੂੰ ਕਿਸ ਦਿਸ਼ਾ ਵੱਲ ਲੈਂਦੀ ਹੈ ਅਤੇ ਕੀ ਰਿੰਟੂ ਉੱਤਰੀ ਵਿਧਾਨ ਸਭਾ ਵਿੱਚ ਪਾਰਟੀ ਦੇ ਅਗਲੇ ਵਿਧਾਇਕ ਦਾ ਚਿਹਰਾ ਬਣਨਗੇ।
ਆਮ ਆਦਮੀ ਪਾਰਟੀ ਦੇ ਵੱਲੋਂ ਸਰਦਾਰ ਕਰਮਜੀਤ ਸਿੰਘ ਰਿੰਟੂ ਹੋਰਾਂ ਨੂੰ, ਜੋ ਕਿ ਹਲਕਾ ਨਾਰਥ ਦਾ ਅਹੁਦਾ ਜਿਹੜਾ ਸੌਂਪਿਆ ਗਿਆ, ਤੇ ਜਾਣਕਾਰੀ ਲੈਣੇ ਕੀ ਕਹਿਣਾ ਉਹਨਾਂ ਦਾ ਪਾਰਟੀ ਵੱਲੋਂ ਜਿਹੜਾ ਕਿ ਹੁਣ ਜਿਹੜਾ ਉਹਨਾਂ ਨੂੰ ਅਹੁਦਾ ਦਿੱਤਾ ਗਿਆ। ਜੀ ਸਰ, ਪਹਿਲਾਂ ਤਾਂ ਸਵਾਗਤ ਹੈ ਸਾਡੀ Fastway ਦੀ ਟੀਮ ਦੇ ਵਿੱਚ।
ਦੇਖੋ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਸਿਸੋਦੀਆ ਸਾਹਿਬ ਦਾ ਔਰ ਅਮਨ ਅਰੋੜਾ ਜੀ ਦਾ ਤੇ ਸਮੁੱਚੀ ਸਾਡੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇੰਨਾ ਵੱਡਾ ਵਿਸ਼ਵਾਸ ਮੇਰੇ 'ਚ ਪ੍ਰਗਟ ਕੀਤਾ ਤੇ ਮੈਨੂੰ ਇੱਕ ਹਲਕੇ ਦੀ ਜਿਹੜੀ ਵਾਗਡੋਰ ਆ ਇਹਦਾ ਇੰਚਾਰਜ ਲਾਇਆ। ਔਰ ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਉਹਨਾਂ ਨੂੰ ਇਹ ਵੀ ਇਨਸ਼ੋਰ ਕਰਦਾ ਕਿ ਇਹ ਜਿਹੜਾ ਵਿਸ਼ਵਾਸ ਆ, ਇਸ ਨੂੰ ਬਰਕਰਾਰ ਰੱਖਿਆ ਜਾਏਗਾ ਔਰ ਲੋਕਾਂ ਦਾ ਤੇ ਪਾਰਟੀ ਦੀ ਸੇਵਾ ਦਿਨ ਰਾਤ ਜਿਹੜੀ ਆ ਉਹ ਬਿਲਕੁਲ ਤਹਿ ਦਿਲੀ ਨਾਲ ਕਰਾਂਗੇ।
ਜੇ ਗੱਲ ਕੀਤੀ ਜਾਵੇ ਗੁਰੂ ਨਗਰੀ ਦੀ, ਪਹਿਲਾਂ ਤੁਸੀਂ ਸੇਵਾ ਜਿਹੜੀ ਹੈਗੀ ਹੈ ਬਤੌਰ ਮੇਅਰ ਦੇ ਅਹੁਦੇ ਦੇ ਉੱਤੇ ਕੀਤੀ ਹੈ ਤੇ ਹੁਣ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੇ ਉੱਤੇ ਵੀ ਤੁਸੀਂ ਕਰ ਰਹੇ ਜੇ। ਤੇ ਜੇ ਗੱਲ ਕਰ ਲਈਏ ਹਲਕਾ ਨਾਰਥ ਦੀ, ਉਹਨੂੰ 2027 ਦੇ ਵਿੱਚ ਇਲੈਕਸ਼ਨ ਵੀ ਹੈ ਤੇ ਲੋਕਾਂ ਨੂੰ ਸੁਨੇਹਾ ਕਿੱਦਾਂ ਕੀਤਾ ਜਾਣਾ ਜਾਂ ਕੀ ਪਾਰਟੀ ਦੇ ਅਗਲੀ ਰਣਨੀਤੀ ਤੁਹਾਡੀ ਉਲੀਕੀ ਜਾਣੀ?
ਦੇਖੋ, ਜਿੱਥੋਂ ਤੱਕ ਜੋ ਸਾਡਾ ਮੇਰਾ ਬੀਇੰਗ ਏ ਇੰਚਾਰਜ ਜਾਂ ਚੇਅਰਮੈਨ ਇੰਪਰੂਵਮੈਂਟ ਟਰਸਟ ਜੋ ਮੇਰਾ ਫਰਜ਼ ਬਣਦਾ, ਉਹ ਤੇ ਅਸੀਂ ਡਿਊਟੀਆਂ ਕਰਾਂਗੇ। ਬਾਕੀ ਪਾਰਟੀ ਲੈਵਲ ਤੇ ਪਾਰਟੀ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ। ਜਿਸ ਤਰ੍ਹਾਂ ਇੱਕ ਵਰਗ ਦਾ ਇੱਥੇ ਇਹ ਨਹੀਂ ਵੇਖਿਆ ਗਿਆ ਕਿ ਕੋਈ ਇੱਕ ਜਾਤ ਪਾਤ ਜਾਂ ਕਿਸੇ ਧਰਮ ਦੇ ਆਧਾਰ ਤੇ, ਹਰ ਇੱਕ ਵਰਗ ਨੂੰ ਇੱਕ ਬਿਜਲੀ ਦੀ ਰਾਹਤ ਬਹੁਤ ਵੱਡੀ ਦਿੱਤੀ 600 ਯੂਨਿਟ ਦੀ। ਇਸ ਤੋਂ ਇਲਾਵਾ ਜਿਹੜੇ ਲੋਕੀ ਫਾਈਨੈਂਸ਼ਲੀ ਥੋੜ੍ਹੇ ਜਿਹੇ ਵੀਕਰ ਸੈਕਸ਼ਨ ਦੇ ਸੀ, ਜਿਹੜੇ ਨਹੀਂ ਸੀ ਇਲਾਜ ਕਰਾ ਸਕਦੇ, ਉਹਨਾਂ ਵਾਸਤੇ ਮੁਹੱਲਾ ਕਲੀਨਿਕ ਖੋਲ੍ਹੇ ਗਏ ਆਮ ਆਦਮੀ ਪਾਰਟੀ ਮੁਹੱਲਾ ਕਲੀਨਿਕ, ਔਰ 100% ਟੈਸਟ ਤੇ 100% ਦਵਾਈਆਂ ਮੁਫਤ ਦਿੱਤੀਆਂ ਜਾ ਰਹੀਆਂ। ਉਸ ਤੋਂ ਇਲਾਵਾ ਸਿੱਖਿਆ ਕ੍ਰਾਂਤੀ ਜਿਹੜਾ ਸਾਡੀਆਂ ਵਿਰੋਧੀ ਪਾਰਟੀਆਂ ਨੇ ਬੜੇ ਤੰਜ ਕੱਸੇ, ਪਰ ਅੱਜ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ, ਜਿਹੜੀ ਭਾਜਪਾ ਚਲਾ ਰਹੀ ਆ, ਉਹਦੇ ਦੁਆਰਾ ਇੱਕ ਸਰਵੇ ਕਰਾਇਆ ਗਿਆ ਜਿਹਦੇ ਵਿੱਚ ਪੰਜਾਬ ਦੇ ਸਕੂਲ ਨੰਬਰ 1 ਆਏ ਨੇ ਔਰ ਸਾਡੀ ਰੈਂਕਿੰਗ ਨੰਬਰ 1 ਆਈ। ਇਹ ਦੱਸਦੀ ਹੈ ਕਿ ਸਰਕਾਰ ਨੇ 3 ਸਾਲਾਂ 'ਚ ਕਿਸ ਤਰੀਕੇ ਦੇ ਨਾਲ ਐਜੂਕੇਸ਼ਨ ਸੈਕਟਰ ਨੂੰ ਟਰਾਂਸਫਾਰਮ ਕੀਤਾ ਹੈ ਔਰ ਸਰਕਾਰੀ ਸਕੂਲਾਂ ਦੀ ਹਾਲਤ ਕਿਸ ਤਰ੍ਹਾਂ ਸੁਧਾਰੀ ਹੈ। ਆ ਬਹੁਤ ਵੱਡੀ ਰਾਹਤ ਆ 2 ਦਿਨ ਪਹਿਲਾਂ ਹੀ ਸਾਡੀ ਪਾਰਟੀ ਨੇ ਹਰ ਇੱਕ ਪੰਜਾਬ ਦੇ ਬਾਸ਼ਿੰਦੇ ਵਾਸਤੇ 10 ਲੱਖ ਦਾ ਇੰਸ਼ੋਰੈਂਸ ਕਵਰ ਦਿੱਤਾ, ਹੈਲਥ ਇੰਸ਼ੋਰੈਂਸ ਕਵਰ। ਕਿਸੇ ਨੂੰ ਕੋਈ ਫਿਕਰ ਨਹੀਂ, ਕੋਈ ਅਮੀਰ ਆ, ਕੋਈ ਗਰੀਬ ਆ, ਕੋਈ ਕਿਸੇ ਜਾਤੀ ਨਾਲ ਸੰਬੰਧ ਰੱਖਦਾ, ਹਰ ਇੱਕ ਬੰਦੇ ਨੂੰ ਬਿਨਾਂ ਕਿਸੇ ਭੇਦਭਾਵ ਤੇ 10 ਲੱਖ ਰੁਪਏ ਦੀ ਇੰਸ਼ੋਰੈਂਸ ਜਿਹੜੀ ਆ ਉਹ ਹੈਲਥ ਕਵਰ ਦਿੱਤਾ ਗਿਆ। ਜਿਹੜੀਆਂ ਆਮ ਲੋਕਾਂ ਦੀਆਂ ਜਿੰਨੀਆਂ ਵੀ ਲੋੜਾਂ ਨੇ, ਉਹ ਸਾਰੀਆਂ ਨੂੰ ਧਿਆਨ 'ਚ ਰੱਖ ਕੇ ਸਾਡੀ ਆਮ ਆਦਮੀ ਪਾਰਟੀ ਨੇ ਪੂਰੀਆਂ ਕੀਤੀਆਂ। ਔਰ ਜਿੰਨੇ ਵੀ ਸਮਾਜ ਦੇ ਵਿੱਚ ਜਾਂ ਸਾਡੇ ਪੰਜਾਬ ਦੇ ਵਿੱਚ ਇਸ਼ੂ ਸੀ, ਜਿਹੜੇ ਪੁਰਾਣੀਆਂ ਸਰਕਾਰਾਂ ਦੀ ਨਾਕਾਮੀ ਕਰਕੇ ਜਿਹੜੇ ਪੈਦਾ ਹੋਏ ਨੇ, ਉਹ ਸਾਡੀ ਸਰਕਾਰ ਹਰ ਹੀਲੇ ਉਹਨਾਂ ਦੇ ਨਾਲ ਨਜਿੱਠ ਰਹੀ ਆ। ਔਰ ਇੱਕ ਸਾਡੇ ਲਈ ਨਸ਼ਿਆਂ ਦਾ ਕੋਹੜ ਜਿਹੜਾ ਸਾਡੇ ਗਲ ਪਾ ਕੇ ਗਏ ਆ, ਸਾਡੀ ਪਾਰਟੀ ਨੇ ਉਹ ਵੀ ਤਹੱਈਆ ਕੀਤਾ ਕਿ ਉਸ ਨੂੰ ਅਸੀਂ ਦੂਰ ਕਰਨਾ ਔਰ ਪੰਜਾਬ ਦੀ ਹਰ ਤਰੀਕੇ ਦੇ ਨਾਲ ਸੇਵਾ ਕਰਨੀ ਆ ਔਰ ਜਿਹੜੇ ਇੱਥੋਂ ਨਸ਼ੇ ਖਤਮ ਕਰਨੇ ਨੇ। ਔਰ ਜਿਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਆਮ ਆਦਮੀ ਪਾਰਟੀ ਵਾਸਤੇ ਚਾਹੇ ਉਹ ਬਿਜਲੀ ਹੋਵੇ, ਚਾਹੇ ਇਲਾਜ ਹੋਵੇ, ਚਾਹੇ ਐਜੂਕੇਸ਼ਨ ਹੋਵੇ, ਚਾਹੇ ਹੈਲਥ ਇੰਸ਼ੋਰੈਂਸ ਹੋਣ, ਇਸ ਤੋਂ ਇਲਾਵਾ 55,000 ਤੋਂ ਵੱਧ ਹੁਣ ਤੱਕ ਸਰਕਾਰੀ ਨੌਕਰੀਆਂ ਜਿਹੜੀਆਂ ਨੇ ਉਹ ਸਾਡੇ ਭੈਣ ਭਰਾਵਾਂ ਨੂੰ ਦਿੱਤੀਆਂ ਜਾ ਚੁੱਕੀਆਂ ਮਾਨਯੋਗ ਭਗਵੰਤ ਮਾਨ ਜੀ ਵੱਲੋਂ। ਸੋ ਇਹ ਸਰਕਾਰ, ਇਕੱਲਾ ਮੈਂ ਨਹੀਂ ਕੰਮ ਕਰ ਰਿਹਾ, ਸਰਕਾਰ ਦੇ ਵਿੱਚ ਹਰ ਇੱਕ ਜਿਹੜਾ ਕੋਈ ਅਹੁਦੇ ਤੇ ਬੈਠਾ ਉਹ ਆਪਣੀ ਡਿਊਟੀ ਪੂਰੀ ਕਰ ਰਿਹਾ। ਔਰ ਸਾਨੂੰ ਮਾਣ ਫਖਰ ਹੈ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਸਿਸੋਦੀਆ ਸਾਹਿਬ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਸਰਕਾਰ ਚਲਾ ਰਹੇ ਨੇ।
ਬਿਲਕੁਲ ਜੀ ਦੋਸਤੋ, ਇਹ ਨੇ ਸਰਦਾਰ ਕਰਮਜੀਤ ਸਿੰਘ ਰਿੰਟੂ, ਜੋ ਕਿ ਇੰਪਰੂਵਮੈਂਟ ਟਰਸਟ ਤੋਂ ਚੇਅਰਮੈਨ ਨੇ ਤੇ ਹੁਣ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਹਲਕਾ ਨੌਰਥ ਦਾ ਜਿਹੜਾ ਇੰਚਾਰਜ ਇਹਨਾਂ ਨੂੰ ਥਾਪਿਆ ਗਿਆ। ਤੇ ਸੋ ਇਹਨਾਂ ਨੇ ਵਧੀਆ ਢੰਗ ਨਾਲ ਦੱਸਿਆ ਕਿ ਜਿਹੜੀ ਉਹਨਾਂ ਦੀ ਲੋਕਾਂ ਦੀ ਸੇਵਾ ਹੈ, ਪੂਰੀ ਤਨਦੇਹੀ ਨਾਲ ਕੀਤੀ ਜਾਣੀ ਹੈ। ਤੇ ਦੋ ਵਾਰ ਅੱਗੇ ਵੀ ਇਹਨਾਂ ਨੇ ਜਿਹੜੀ ਗੱਲ ਕਰ ਲਈ ਹੈ, ਮੇਅਰ ਦੇ ਅਹੁਦੇ ਦੇ ਉੱਤੇ ਜਿਹੜੀ ਸੇਵਾ ਪੂਰੀ ਨਿਭਾਈ ਹੈ, ਲੋਕਾਂ ਦੇ ਹਰ ਦੁੱਖ ਦਰਦ ਸਮਝੇ ਨੇ। ਤੇ ਸੋ ਹਲਕਾ ਨੌਰਥ ਦੇ ਵਾਸੀਆਂ ਨੂੰ ਇੱਕੋ ਸੁਨੇਹਾ ਦਿੱਤਾ ਕਿ ਮਿਲ ਜੁਲ ਕੇ ਰਹੀਏ ਤੇ ਆਪਣੀ ਇਸ ਹਲਕੇ ਨੂੰ ਹੋਰ ਜਿਹੜਾ ਸੁਨੇਹਾ ਬਣਾ ਕੇ ਰੱਖੀਏ। ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।